Fazilka ਤੋਂ ਆਮ ਆਦਮੀ ਪਾਰਟੀ ਦੀ ਮਹਿਲਾ ਜ਼ਿਲ੍ਹਾ ਪ੍ਰਧਾਨ ਪੂਜਾ ਲੂਥਰਾ ਸਚਦੇਵਾ ਅਤੇ doctor B D memorial welfare society ਵੱਲੋਂ ਲਗਾਤਾਰ ਜੋ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਪੌਦੇ ਵੰਡੇ ਜਾ ਰਹੇ ਹਨ, ਉਸ ਦੇ ਤਹਿਤ ਅੱਜ ਫਾਜ਼ਿਲਕਾ ਦੇ ਨੇੜਲੇ ਪਿੰਡ ਕਬੂਲ ਸ਼ਾਹ ਖੁੱਬਨ ਦੇ ਸਰਕਾਰੀ ਸਕੂਲ ਵਿੱਚ ਵੀ ਪੌਦੇ ਵੰਡੇ ਗਏ। ਇਸ ਮੌਕੇ ਤੇ ਮੀਡੀਆ ਨਾਲ ਗੱਲ ਕਰਦੇ ਹੋਏ ਸਮੂਹ ਸਟਾਫ ਨੇ ਕਿਹਾ ਕਿ doctor B D Sachdeva welfare society ਅਤੇ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਪੂਜਾ ਲੂਥਰਾ ਸਚਦੇਵਾ ਵੱਲੋਂ ਜੋ ਇਹ ਪੌਦੇ ਵ- ਵੰਡਣ ਅਤੇ ਪੌਦੇ ਦਾ ਲੰਗਰ ਲਾਇਆ ਜਾ ਰਿਹਾ ਹੈ, ਇਹਦੇ ਲਈ ਪੂਰੇ ਸ਼ਹਿਰ ਵਾਸੀਆਂ ਨੂੰ ਜ਼ੋਰ ਦੇ ਕੇ ਸਹਿਯੋਗ ਕਰਨਾ ਚਾਹੀਦਾ ਹੈ। ਪੀਬੀ ਲਾਈਵ ਲਈ ਦਲੀਪ ਦਾਦੀ ਰਿਪੋਰਟ, ਫਾਜ਼ਿਲਕਾ।
ਪ੍ਰਵੀਨ ਗਰੋਵਰ ਜੀ।
ਜੀ, ਅ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਸੀ ਜੋ ਅੱਜ ਪੌਦਾ ਰੋਪਣ ਕੀਤਾ ਗਿਆ?
ਸਰ, ਸਾਨੂੰ ਪਤਾ ਲੱਗਿਆ ਸੀ ਕਿ ਆਪਣੇ ਆਫਿਸ ਵਿੱਚ ਹਰ ਵੀਕਲੀ ਇਹ ਮਤਲਬ ਆਪਣੇ ਪੌਦੇ ਔਰ ਟਰੀ ਗਾਰਡ ਵੰਡਦੇ ਨੇ। ਅਸੀਂ ਗਏ ਸੀ ਦੋ ਜਣੇ, ਉਹ ਤਾਂ ਸਾਡੇ ਜਾਣ ਤੋਂ ਪਹਿਲਾਂ ਵੰਡੇ ਜਾ ਚੁੱਕੇ ਸੀਗੇ।
ਅੱਛਾ ਜੀ।
ਫਿਰ ਮੈਮ ਦੇ ਅਸੀਂ ਆਫਿਸ ਵਿੱਚ ਗਏ, ਇਹਨਾਂ ਨੇ ਸਾਨੂੰ ਬਹੁਤ ਅੱਛਾ ਟਰੀਟ ਕੀਤਾ, ਬਹੁਤ ਅੱਛਾ ਸਾਡੇ ਨਾਲ ਗੱਲਬਾਤ ਸਾਡੀ ਸੁਣੀ। ਫਿਰ ਕਹਿੰਦੇ ਅਸੀਂ ਉੱਥੇ ਹੀ ਆਵਾਂਗੇ। ਅੱਜ ਇਹਨਾਂ ਨੇ ਸਾਡੇ ਮਤਲਬ ਜੋ ਕੰਮ ਅਸੀਂ ਅੱਛਾ ਕੀਤਾ, ਦਸ ਵੀ ਅਸੀਂ ਤਾਂ ਅਜੇ ਮਤਲਬ ਜੋ ਸਾਡੀ ਡਿਮਾਂਡ ਸੀ ਪੂਰੀ ਕੀਤੀ, ਗਮਲੇ ਵੀ ਦਿੱਤੇ, ਟਰੀ ਗਾਰਡ ਵੀ ਔਰ ਪੌਦੇ ਵੀ।
ਜੀ, ਤੇ ਅ, ਵਾਤਾਵਰਨ ਨੂੰ ਦੇਖ ਰਹੇ ਹੋ?
ਸਰ, ਵਾਤਾਵਰਨ ਆਪਾਂ ਨੂੰ ਪਤਾ ਲੱਗ ਰਿਹਾ ਹੁਣ ਗਰਮੀ ਬਹੁਤ ਪੈ ਰਹੀ ਹੈ, ਉਸ ਨੂੰ ਵੇਖਦੇ ਹਰ ਮਤਲਬ ਆਪਾਂ ਨੂੰ ਪੌਦੇ ਲਗਾਉਣੇ ਜ਼ਰੂਰੀ ਨੇ, ਜੋ ਕਿ ਇਹਨਾਂ ਨੇ ਬਹੁਤ ਅੱਛੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਦਾ ਵੀਕਲੀ ਜੋ ਹੈਗੇ ਨੇ, ਹਰ ਥਰਸਡੇ ਜਾਂ ਵੈਡਨਸਡੇ ਨੂੰ ਇਹ ਪੌਦੇ ਵੰਡਦੇ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਅਭਿਰੁਚੀ ਹੈ, ਮੈਂ ਸਾਇੰਸ ਮਿਸਟਰਸ ਹਾਂ ਔਰ ਅੱਜ ਅਸੀਂ ਸਾਰੀ ਕਬੂਲ ਸ਼ਾਹ ਖੁੱਬਨ ਟੀਮ, ਅ, ਪੂਜਾ ਮੈਮ ਦਾ ਔਰ ਇਹਨਾਂ ਦੀ ਟੀਮ ਦਾ ਬਹੁਤ thanks ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਅ, ਗਮਲੇ, ਟਰੀ ਗਾਰਡ ਤੇ ਪਲਾਂਟਸ ਪ੍ਰੋਵਾਈਡ ਕੀਤੇ ਹੈ ਤੇ ਅਸੀਂ ਇਹ ਵੀ ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਇਹਨਾਂ ਦੀ ਪੂਰੀ ਕੇਅਰ ਕਰਾਂਗੇ। ਅ,
ਜੀ, ਟੀਚਰ ਹੋ ਤਾਂ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਗਾਈਡ ਕੀਤਾ ਜਾਏਗਾ ਤੁਹਾਡੇ ਵੱਲੋਂ, ਕਿਉਂਕਿ ਵਾਤਾਵਰਨ ਨੂੰ ਦੇਖਦੇ ਹੋਏ ਕਾਫੀ ਗਰਮੀ ਪੈ ਰਹੀ ਹੈ?
ਹਾਂਜੀ ਸਰ, ਅ, ਸਾਡੇ ਕੋਲ ਇਕੋ ਕਲੱਬ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇਕੋ ਕਲੱਬ ਦੀ ਇੰਚਾਰਜ ਹਾਂ ਔਰ ਸਾਇੰਸ 'ਚ ਵੀ ਇਹ ਟੌਪਿਕ ਬਹੁਤ ਵਾਰ ਆਉਂਦਾ ਹੈ, ਤਾਂ ਬੱਚਿਆਂ ਨੂੰ ਆਲਰੇਡੀ ਅਸੀਂ ਦੱਸ ਚੁੱਕੇ ਹਾਂ ਕਿ ਇਸ ਮੌਸਮ 'ਚ ਅ, ਇਹਨਾਂ ਦੀ ਕਿਵੇਂ ਸੰਭਾਲ ਕਰਨੀ ਹੈ। ਔਰ ਅ, ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਗਰਮੀ ਦੀਆਂ ਛੁੱਟੀਆਂ 'ਚ ਜਦੋਂ ਸਾਡਾ ਸਮਰ ਕੈਂਪ ਲੱਗਿਆ ਸੀ ਤਾਂ ਬੱਚਿਆਂ ਨੇ ਘਰ ਆਪਣੇ ਪਲਾਂਟੇਸ਼ਨ ਡਰਾਈਵ ਚਲਾਇਆ ਔਰ ਬਹੁਤ ਵਧੀਆ ਪਲਾਂਟਸ ਉਹਨਾਂ ਨੂੰ ਰੱਖਿਆ ਤੇ ਅੱਜ ਉਹਨਾਂ ਨੇ ਸਾਨੂੰ ਫੋਟੋਜ਼ ਵੀ ਉਹਨਾਂ ਦੀਆਂ ਸ਼ੇਅਰ ਕੀਤੀਆਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ ਅੱਜ ਉਪਰਾਲਾ ਕੀਤਾ ਗਿਆ?
ਇਹ ਅੱਜ ਬਹੁਤ ਵਧੀਆ ਉਪਰਾਲਾ ਹੈ ਜੀ। ਅੱਜ ਦੇ ਸਮੇਂ ਦੀ ਜ਼ਰੂਰਤ ਵੀ ਹੈ ਕਿ ਐਨਵਾਇਰਮੈਂਟ ਜਿਹੜਾ ਹੈ ਸਾਨੂੰ ਬਚਾਉਣ ਦੀ ਲੋੜ ਹੈ, ਉਸ ਦੇ ਲਈ ਪੌਦੇ ਲਗਾਉਣਾ ਵੀ ਬਹੁਤ ਜ਼ਰੂਰੀ ਹੈ ਤੇ ਮੈਡਮ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਇਹਨਾਂ ਵੱਲੋਂ, ਤਾਂ ਜੋ ਸਾਡਾ ਵਾਤਾਵਰਨ ਜਿਹੜਾ ਸਾਫ਼ ਰਹੇ।
ਕੀ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਸੀ? ਸਕੂਲ ਵੱਲੋਂ ਸੰਪਰਕ ਕੀਤਾ ਗਿਆ ਸੀ?
ਹਾਂਜੀ, ਸਕੂਲ ਵੱਲੋਂ ਹੀ ਸੰਪਰਕ ਕੀਤਾ ਗਿਆ ਸੀ।
ਜੀ।
ਤਾਂ ਹੋਰ ਕੋਈ ਅ, ਕਿਸ ਤਰ੍ਹਾਂ ਦੀ ਕੋਈ ਮੰਗ ਰੱਖੀ ਗਈ ਹੋਵੇ, ਕੋਈ ਸਮੱਸਿਆ ਦੱਸੀ ਗਈ ਹੋਵੇ?
ਨਹੀਂ, ਉਹ ਅਸੀਂ ਫਿਰ ਮਿਲ ਕੇ ਦੇਖ ਲਾਂਗੇ ਜੀ, ਜੋ ਵੀ ਹੋਏਗਾ ਅਸੀਂ ਮੈਡਮ ਨਾਲ ਗੱਲ ਕਰ ਲਾਂਗੇ।
ਹਾਂਜੀ, ਨਮਸਕਾਰ ਜੀ। ਅੱਜ doctor B D Sachdeva memorial welfare society ਵੱਲੋਂ ਅ, ਪਿੱਛੇ ਕਾਫੀ ਟਾਈਮ ਤੋਂ ਜਿਹੜੇ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ, ਜਿਹੜਾ ਹੈ ਹਰਾ ਭਰਾ ਬਣਾਉਣ ਵਾਸਤੇ ਬੜਾ ਪ੍ਰਯਤਨ ਕੀਤਾ ਜਾ ਰਿਹਾ ਹੈ। ਇੱਕ ਰੁੱਖ ਤੇ ਸੌ ਸੁੱਖ ਜਿਹੜੀ ਮੁਹਿੰਮ ਹੈ, ਉਹ ਲਗਾਤਾਰ ਸਾਡੇ ਵੱਲੋਂ ਚਲਾਈ ਜਾ ਰਹੀ ਹੈ। ਸਾਡੇ ਸਾਰੀ ਜਿਹੜੀ ਟੀਮ ਹੈ, ਬੜੀ ਵੱਧ ਚੜ੍ਹ ਕੇ ਜਿਹੜੀ ਇਹਦੇ ਵਿੱਚ ਹਿੱਸਾ ਲੈਂਦੀ ਹੈ। ਤਾਂ ਮੈਂ ਅੱਜ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਸੀਨੀਅਰ ਸੈਕੰਡਰੀ ਸਕੂਲ ਕਬੂਲ ਸ਼ਾਹ ਖੁੱਬਨ ਦੇ ਪ੍ਰਿੰਸੀਪਲ ਔਰ ਪੂਰੇ ਸਟਾਫ ਦਾ ਕਿ ਅੱਜ ਸਾਨੂੰ doctor B D Sachdeva memorial welfare society ਨੂੰ ਛੋਟੀ ਜਿਹੀ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ ਹੈ। ਕੁਝ ਜਿਹੜੇ ਪੌਦੇ, ਟਰੀ ਗਾਰਡ ਔਰ ਜਿਹੜੇ ਗਮਲੇ ਨੇ, ਉਹ ਅੱਜ ਪ੍ਰੋਵਾਈਡ ਕਰਵਾਏ ਗਏ ਨੇ ਔਰ ਬਹੁਤ ਵਧੀਆ ਜਿਹੜਾ ਇਨੀਸ਼ੀਏਟਿਵ ਲਿੱਤਾ ਗਿਆ ਹੈ। ਅ, ਬੱਚੇ ਜਿਹੜੇ ਨੇ ਬਹੁਤ ਮੋਟੀਵੇਟ ਨੇ, ਬੜੇ ਐਂਥੂਸੀਆਜ਼ਮ ਦੇ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਇੱਥੇ ਅ, ਸਾਂਭ ਸੰਭਾਲ ਜਿਹੜੀ ਉਹ ਕੀਤੀ ਜਾਏਗੀ। ਤਾਂ ਮੈਂ ਸਾਰੇ ਸਟਾਫ ਦਾ, ਪ੍ਰਿੰਸੀਪਲ ਮੈਮ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਸਾਡੀ ਸੁਸਾਇਟੀ ਨੂੰ ਇਸ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਨੂੰ ਇਸ ਕਾਬਿਲ ਸਮਝਿਆ, ਤਾਂ ਬਹੁਤ ਬਹੁਤ ਧੰਨਵਾਦ ਜੀ। ਔਰ ਅੱਗੇ ਵੀ ਭਵਿੱਖ ਵਿੱਚ ਕਿਸੇ ਵੀ ਤਰ੍ਹਾਂ ਦੀ ਅ, ਕੋਈ ਜ਼ਰੂਰਤ ਹੈ ਤਾਂ ਅਸੀਂ ਇਹਨਾਂ ਦੇ ਸਹਿਯੋਗ ਵਾਸਤੇ ਹਮੇਸ਼ਾ ਤਿਆਰ ਰਵਾਂਗੇ।
ਮੌਜੂਦਾ ਸਰਕਾਰ ਦੇ ਆਗੂ, ਮਹਿਲਾ ਵਿੰਗ ਦੇ ਪ੍ਰਧਾਨ ਵੀ ਹੋ ਤੁਸੀਂ, ਤਾਂ ਕੋਈ ਹੋਰ ਮੰਗ ਰੱਖੀ ਗਈ ਹੈ?
ਦੇਖੋ, ਜਿਵੇਂ ਜਿਵੇਂ ਜੋ ਵੀ ਡਿਮਾ- ਬਿਲਕੁਲ, ਜੋ ਡਿਮਾਂਡ ਹੋਏਗੀ, ਜੋ ਰਿਕੁਆਇਰਮੈਂਟ ਹੋਏਗੀ, ਉਹ ਆਪਣੀ ਡਿਊਟੀ ਸਮਝਦੇ ਹੋਏ ਜਿਹੜੀ ਉਹ ਪੂਰੀ ਕੀਤੀ ਜਾਏਗੀ।
ਕੋਈ ਸਕੂਲ ਦੀ ਸਮੱਸਿਆ ਹੋਵੇ।